ਧੰਨ ਧੰਨ ਸਾਹਿਬੇ ਕਮਾਲ ਸ਼ਹਿਨਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ ਆਪਣਾ ਸਰਬੰਸ ਵਾਰਤਾ। ਤੇ ਜਦ ਇਹ ਪੋਹ ਮਹੀਨਾ ਆਉਂਦਾ ਹੈ, 6 ਦਸੰਬਰ ਤੋਂ ਸ਼ੁਰੂਆਤ ਹੁੰਦੀ ਆ ਤੇ ਸ਼ਹੀਦੀ ਦਿਹਾੜੇ ਚੱਲ ਪੈਂਦੇ ਨੇ। ਸੰਗਤ ਜੀ, ਅੱਜ 10 ਪੋਹ ਆ, 24 ਦਸੰਬਰ ਹੈ। ਆਪ ਜੀ ਨੂੰ ਪਤਾ, 6 ਪੋਹ ਨੂੰ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਛੱਡਤਾ। 7 ਪੋਹ ਦੇ ਘਮਸਾਨ ਜੰਗ ਹੋਏ ਨੇ। ਸਰਸਾ ਨਦੀ ਤੇ ਪਰਿਵਾਰ ਵਿਛੜਿਆ ਵਾ। 8 ਪੋਹ ਦੀ ਰਾਤ ਸੰਗਤ ਜੀ, ਚਮਕੌਰ ਦੀ ਕੱਚੀ ਗੜੀ ਦੇ ਵਿੱਚ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਹੋਰ ਬਹੁਤ ਪਿਆਰੇ ਗੁਰਸਿੱਖ ਗੁਰਸਿੰਘ ਸ਼ਹੀਦ ਹੋਏ ਨੇ, ਕਿਉਂਕਿ ਕੱਚੀ ਗੜੀ ਨੂੰ 10 ਲੱਖ ਫੌਜ ਨੇ ਘੇਰਿਆ ਵਾ ਤੇ ਅੰਦਰ 41 ਕੁ ਜਾਣੇ, 40 ਸਿੰਘ ਨੇ ਨਾਲ ਮਹਾਰਾਜ ਦੇ। 23 ਦਸੰਬਰ ਦੀ ਸਵੇਰ ਹੁੰਦੀ ਹੈ। ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਥੋੜੇ ਸਿੰਘਾਂ ਨੂੰ ਵੇਖ ਕੇ ਹੁਕਮ ਸੁਣਾਇਆ ਕਿ ਹੁਣ ਮੈਂ ਵੀ ਜੰਗ ਵਿੱਚ ਜਾ ਕੇ ਆਪ ਲੜ ਕੇ ਸ਼ਹੀਦ ਹੋਵਾਂਗਾ। ਉਸ ਵਕਤ ਸਿੰਘਾਂ ਨੇ ਰਾਏ ਸਲਾਹ ਕੀਤੀ, ਗੁਰੂ ਸਾਹਿਬ ਨੂੰ ਕਿਵੇਂ ਨਾ ਕਿਵੇਂ ਇਸ ਗੜੀ ਵਿੱਚੋਂ ਬਾਹਰ ਕੱਢਿਆ ਜਾਵੇ। ਤੇ ਸੰਗਤ ਜੀ, ਬਾਬਾ ਜੀਵਨ ਸਿੰਘ ਮਹਾਰਾਜ ਸਲਾਹਕਾਰ ਸਨ, ਵਿਉਂਤਬੰਦ ਸਨ, ਜਰਨੈਲ ਸਨ। ਉਹਨਾਂ ਨਾਲ ਪੰਜ ਪਿਆਰਿਆਂ ਨੇ ਰਾਏ ਕੀਤੀ, ਸਲਾਹ ਹੋਈ ਕਿ ਗੁਰੂ ਸਾਹਿਬ ਉਂਝ ਤਾਂ ਨਹੀਂ ਮੰਨਦੇ, ਪਰ ਖਾਲਸੇ ਦਾ ਹੁਕਮ ਮੰਨਣਗੇ, ਪੰਜ ਪਿਆਰਿਆਂ ਦਾ ਹੁਕਮ ਮੰਨਣਗੇ, ਕਿਉਂਕਿ ਗੁਰੂ ਸਾਹਿਬ ਦੀ ਮਰਜ਼ਾਦਾ ਸੀ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ।
ਫਿਰ ਰਲ ਕੇ ਸਿੰਘਾਂ ਪਿਆਰਿਆਂ ਗੁਰਮਤਾ ਪਕਾਇਆ, ਗੜ੍ਹੀ ਛੱਡੋ ਦਾਤਾਰ ਜੀ, ਇਹ ਹੁਕਮ ਸੁਣਾਇਆ। ਫਿਰ ਪੰਜਾਂ ਪਿਆਰਿਆਂ ਨੇ ਹੁਕਮ ਦਿੱਤਾ, ਮਹਾਰਾਜ ਗੜ੍ਹੀ ਛੱਡ ਕੇ ਚਲੇ ਜਾਓ, ਖਾਲਸਾ ਪੰਥ ਤੁਹਾਨੂੰ ਹੁਕਮ ਕਰਦਾ ਵਾ। ਉਸ ਵਕਤ ਮਹਾਰਾਜ ਨੇ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਗੜ੍ਹੀ ਛੱਡਣੀ ਪ੍ਰਵਾਨ ਕੀਤੀ। ਗੜ੍ਹੀ ਛੱਡਣ ਤੋਂ ਪਹਿਲਾਂ ਗੜ੍ਹੀ ਦੇ ਵਿੱਚ ਕੁਝ ਸਿੰਘ ਰਹਿ ਗਏ ਸਨ। ਕੰਕਨ ਕਵੀ ਲਿਖਦਾ ਵਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 52 ਕਵੀ ਹੋਏ ਨੇ। ਕਹਿੰਦਾ, ਨਿਜ ਘਰ ਕਲਗੀ ਦੇ ਸਜਾਏ, ਦੇ ਪੋਸ਼ਾਕ ਆਪਣੀ ਪਹਿਨਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਛੋੜ ਗੋਬਿੰਦ ਸਿੰਘ ਜਾਏ। ਕਵੀ ਲਿਖਦਾ, ਕਹਿੰਦੇ ਮਹਾਰਾਜ ਜੀ ਨੇ ਆਪਣੀ ਕਲਗੀ ਪੋਸ਼ਾਕ ਤੇ ਆਪਣੀ ਜਗ੍ਹਾ ਤੇ ਬਾਬਾ ਜੀਵਨ ਸਿੰਘ ਮਹਾਰਾਜ ਨੂੰ ਕਮਾਂਡ ਸੰਭਾਲੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਪਿਛਲੇ ਦਿਨਾਂ 'ਚ ਅਨੰਦਪੁਰ ਸਾਹਿਬ ਆਖਿਆ ਸੀ, ਬਾਬਾ ਜੀ ਦੀ ਸਿਫਤ ਕਰਦੇ ਆ ਕਿ ਬਾਬਾ ਜੀਵਨ ਸਿੰਘ ਮਹਾਰਾਜ ਦੀ ਵੱਡੀ ਕੁਰਬਾਨੀ ਆ, ਜਿਨ੍ਹਾਂ ਨੂੰ ਗੁਰੂ ਨੇ ਵਰ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਨੂੰ ਚਮਕੌਰ ਦੀ ਜੰਗ ਵਿੱਚ ਆਖਰ ਸਮੇਂ ਦੇ ਵਿੱਚ ਆਪਣੀ ਪੋਸ਼ਾਕ ਕਲਗੀ ਦੇ ਕੇ ਆਪਣੀ ਜਗ੍ਹਾ ਤੇ ਬਹਾਇਆ। ਤੇ ਸਤਿਗੁਰ ਪਾਤਸ਼ਾਹ ਜੀ ਕੁਝ ਸਿੰਘਾਂ ਦੇ ਨਾਲ ਤਾੜੀ ਮਾਰ ਕੇ ਕੱਚੀ ਗੜ੍ਹੀ ਚਮਕੌਰ ਦੀ ਚੋਂ ਅੰਮ੍ਰਿਤ ਵੇਲੇ ਨਿਕਲੇ ਨੇ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਿਨ ਚੜ੍ਹਿਆ ਵਾ, ਆਖਰੀ ਜੱਥਾ ਬਾਹਰ ਨਿਕਲਿਆ ਵਾ, ਲੱਖਾਂ ਦੀਆਂ ਫੌਜਾਂ ਨਾਲ ਲੜਦਾ ਸ਼ਹੀਦ ਹੋ ਗਿਆ। ਕੱਲੇ ਆਖਰੀ ਸ਼ਹੀਦ, ਆਖਰੀ ਜਰਨੈਲ ਬਾਬਾ ਜੀਵਨ ਸਿੰਘ ਜੀ ਨੇ ਨਾਗਣੀ ਵਾਂਗ ਰਫਲ ਨੂੰ ਚਲਾਉਣਾ ਸ਼ੁਰੂ ਕੀਤਾ। ਤੀਰਾਂ ਦੀਆਂ ਬਰਖਾਂ ਹੋਈਆਂ। ਇੱਕ ਵਾਰੀ ਤੀਰਾਂ ਦਾ ਤੇ ਗੋਲੀਆਂ ਦਾ ਮੀਂਹ ਪੈਣ ਲੱਗ ਪਿਆ। ਦੁਸ਼ਮਣ ਦੀਆਂ ਲਾਸ਼ਾਂ ਦੇ ਢੇਰ ਲੱਗ ਗਏ। ਫੌਜਾਂ ਅੱਗੇ ਵਧਦੀਆਂ ਨੇ। ਫਿਰ ਬਾਬਾ ਜੀਵਨ ਸਿੰਘ ਜੀ ਨੇ ਗੇਟ ਖੋਲ੍ਹਿਆ ਤੇ ਹਮਲਾ ਹੋਇਆ। ਇਤਿਹਾਸਕਾਰ ਦੱਸਦੇ ਨੇ ਕਿ ਕਿਸੇ ਪਾਸੋਂ ਨੇਜਾ ਆਉਂਦਾ, ਕਿਸੇ ਪਾਸਿਓਂ ਤਲਵਾਰ ਆਉਂਦੀ ਆ, ਕਿਸੇ ਪਾਸਿਓਂ ਗੋਲੀ ਆਉਂਦੀ ਆ। ਲੜਦਿਆਂ ਲੜਦਿਆਂ ਬਾਬਾ ਜੀਵਨ ਸਿੰਘ ਜੀ ਮਹਾਰਾਜ 23 ਦਸੰਬਰ ਨੂੰ ਸ਼ਹੀਦ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਗੁਰੂ ਸਾਹਿਬ ਦਾ ਵਚਨ ਪੂਰਾ ਕੀਤਾ, 1.25 ਲੱਖ ਸੇ ਏਕ ਲੜਾਊਂ, ਤਬੇ ਨਾਮ ਗੋਬਿੰਦ ਸਿੰਘ ਕਹਾਊਂ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਯਾਦ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਾਂ ਯਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਵਾਸਤੇ, ਇਸ ਪੰਥ ਵਾਸਤੇ ਕਿ ਅਸੀਂ ਸੋਹਣੀ ਜ਼ਿੰਦਗੀ ਬਤੀਤ ਕਰੀਏ, ਆਪਣੀ ਜਾਨ ਤੋਂ ਜ਼ਿਆਦਾ ਪਿਆਰੇ ਸਿੱਖ ਸਾਹਿਬਜ਼ਾਦੇ ਸ਼ਹੀਦ ਕਰਵਾਏ। ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਉਹਨਾਂ ਨੂੰ ਆਪਾਂ ਕੋਟਨ ਕੋਟ ਵਾਰ ਨਮਸਕਾਰ ਕਰੀਏ।